ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਚਾਲ ਨੇ ਬਾਈ ਸਾਰਿਆਂ ਦੇ? ਤੇ ਅੱਜ ਸਾਡੀ ਸੰਗਤ ਪਹੁੰਚੀ ਸ੍ਰੀ ਮਸਤੂਆਣਾ ਸਾਹਿਬ, ਜੋ ਕਿ ਸੇਵਾ ਦੇ ਲਈ, ਜੋ ਕਿ ਆਲੇ ਸੰਡੇ ਮਤਲਬ ਐਤਵਾਰ ਨੂੰ ਅਸੀਂ ਜਾਂਦੇ ਹਾਂ। ਤੇ ਇਹਦੇ ਵਿੱਚ ਆਪਣਾ ਜਿੰਮੀ ਆ ਗਿਆ, ਤੇ ਉੱਧਰ ਵਿੱਕੀ ਆ ਗਿਆ, ਗਿੱਲ ਆ ਗਿਆ, ਤੇ ਇੱਧਰ ਪਿੱਛੇ ਮਾਸਟਰ ਜੀ ਫਿਰਦੇ ਨੇ। ਤੇ ਆ ਅੰਬ ਨੇ, ਅੰਬਾਂ ਦੀ ਸਹੁੰ ਬਹੁਤ ਆ, ਤੁਸੀਂ ਦੇਖੀ ਹੋਊਗਾ ਇੱਧਰ ਅੰਗੀਠਾ ਸਾਹਿਬ ਤੋਂ ਅਗਲੀ ਸਾਈਡ ਜਿਹੜਾ ਗੁਰੂ ਘਰ ਸਰੋਵਰ ਦੇ ਵਿੱਚ ਬਣਿਆ ਹੋਇਆ। ਦਰਸ਼ਨ ਕਰੋ ਜੀ ਇਸ ਗੁਰੂ ਘਰ ਦੇ। ਤੇ ਆਪਣੇ ਮਾਸਟਰ ਜੀ ਆ ਗਏ। ਤੇ ਅਸੀਂ ਪੌੜੀਆਂ ਦੀ ਸੇਵਾ ਦੇ ਲਈ ਮਸਤੂਆਣਾ ਸਾਹਿਬ ਗਏ ਸੀ ਅੱਜ ਵੀ, ਐਂ ਕਰਕੇ ਜੋ ਜਿਲਬ ਹੁੰਦੀ ਹੈ ਅਤੇ ਮਤਲਬ ਇਹ ਬੁਰਸ਼ ਮਾਰਦੇ ਨੇ, ਇਹ ਬੁਰਸ਼ ਸਪੈਸ਼ਲ ਜਲੰਧਰ ਤੋਂ ਬੰਦੇ ਨੇ ਸੇਵਾ ਦੇ ਲਈ ਭੇਜੇ ਸੀ ਆਪਣੇ ਮਸਤੂਆਣਾ ਸਾਹਿਬ। ਅਤੇ ਸੰਗਤਾਂ ਦਾ ਇੱਥੇ ਤੁਹਾਨੂੰ ਪਤਾ ਹੀ ਆ ਵੀ ਆਉਣਾ ਜਾਣਾ, ਕਿਉਂਕਿ ਵੱਡੇ ਰੋਡ ਦੇ ਉੱਤੇ ਅਤੇ ਬਾਬੇ ਦੀ ਸ਼ਰਧਾ ਬਹੁਤ ਹੈ। ਅਤੇ ਇੱਥੇ ਅੰਬਾਂ ਦੇ ਕਾਰਨ ਵੀ ਅਤੇ ਪੱਤੇ ਨੇ ਜਿਹੜੇ ਉਹ ਥੱਲੇ ਬਹਿ ਜਾਂਦੇ ਨੇ ਪਾਣੀ ਦੇ ਵਿੱਚ, ਅਤੇ ਅਸੀਂ ਨੇ ਉਹ ਸਾਰੇ ਕੱਢਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿੰਨੀ ਵੀ ਸੇਵਾ ਹੋਵੇ ਤਾਂ ਉਨੀ ਥੋੜ੍ਹੀ ਹੁੰਦੀ, ਕਿਉਂਕਿ ਗੁਰੂ ਦੇ ਘਰ। ਅਤੇ ਆਹ ਅਸੀਂ ਸਰੋਵਰ ਦੇ ਵਿੱਚ ਆਪਣੇ ਮਤਲਬ ਕਿ ਨਾਲੇ ਇਸ਼ਨਾਨ ਕਰਿਆ ਅਤੇ ਨਾਲੇ ਸੇਵਾ ਚੱਲੀ ਗਈ। ਅਤੇ ਅਸੀਂ ਇੱਧਰੋਂ ਪਰਦਾ ਇੱਕ ਲਾਹ ਕੇ ਲਿਆਂਦਾ ਵੀ ਇੱਦਾਂ ਦਾ ਕੰਮ ਲੋਟ ਨਹੀਂ ਆਉਣਾ, ਵੀ ਇਸ ਤਰ੍ਹਾਂ ਮਾਸਟਰ ਕਹਿੰਦਾ ਮੈਂ ਥੱਲੋਂ ਪੱਤੇ ਵੀ ਤਾਂ ਉਠਾਊਂਗਾ, ਵੀ ਤੁਸੀਂ ਇਹਦੇ ਵਿੱਚ ਉਹ ਕਰਿਓ ਕੰਟਰੋਲ। ਅਤੇ ਅਸੀਂ ਹੌਲੀ ਹੌਲੀ ਕਰਦੇ ਸੇਵਾ ਚੱਲੀ ਗਈ ਅਤੇ ਜਿੰਮੀ ਮੇਰੇ ਨਾਲ ਸੀ। ਅਤੇ ਇਹ ਕੱਪੜਾ ਥੋੜ੍ਹਾ ਜਿਹਾ ਬਰੀਕ ਹੋਣ ਦੇ ਕਾਰਨ ਪਾਣੀ ਦੇ ਵਿੱਚ ਕ੍ਰੋਸ ਘੱਟ ਕਰਦਾ ਸੀ, ਤਾਂ ਕਰਕੇ ਅਸੀਂ ਹੌਲੀ ਹੌਲੀ ਜੋ ਵੀ ਜਿੰਨਾ ਵੀ ਹੁੰਦਾ ਹੋਇਆ ਅਤੇ ਨਾਲ ਹਾਸੀ ਮਜ਼ਾਕ ਖੇਡਾ ਚੱਲੀ ਗਿਆ ਸਾਰਾ, ਇੱਕ ਦੂਜੇ ਨੂੰ ਮਜ਼ਾਕ ਕਰੀ ਗਏ, ਨਾਲ ਸੇਵਾ ਚੱਲੀ ਗਈ। ਅਤੇ ਇੱਥੇ ਅਸੀਂ ਇੱਧਰ ਆਹ ਆਪਣੇ ਆ ਕੇ ਗਿੱਲ ਸਾਹਿਬ ਜੀ, ਜਿਨ੍ਹਾਂ ਨੂੰ ਤੁਸੀਂ ਮੇਰਾ ਖਿਆਲ ਜਾਣਦੇ ਹੋਵੋਗੇ, ਅਤੇ ਜਿੰਮੀ। ਅਤੇ ਇੱਥੇ ਕਿਉਂਕਿ ਅੰਬਾਂ ਦੇ ਕਰਕੇ ਉਹਦੇ ਪੱਤੇ ਜ਼ਿਆਦਾ ਡਿੱਗਦੇ, ਅਤੇ ਆਹ ਵੀਰ ਆ ਭੰਮਾਬੱਦੀ ਤੋਂ, ਇਹ ਵੀ ਸੇਵਾਦਾਰ ਆ। ਅਤੇ ਇਹ ਬਾਈ ਕਹਿੰਦਾ ਮੈਂ ਵੀ ਵੀ ਸੇਵਾ ਕਰਨ ਆਉਣਾ ਹੁੰਦਾ ਵੀ ਐਤਵਾਰ ਨੂੰ। ਅਸੀਂ ਨੇ ਆਖਿਆ ਵੀ ਕੋਈ ਗੱਲ ਨਹੀਂ, ਇਹਦੇ ਨਾਲ ਬਾਈ ਨਾਲ ਵਧੀਆ ਸਾਡਾ ਮਤਲਬ ਮੱਤ ਮਿਲੀ। ਅਤੇ ਜਦੋਂ ਅਸੀਂ ਪੱਤੇ ਬਾਹਰ ਕੱਢੇ ਅਤੇ ਉਹਦੇ ਵਿੱਚ ਦੇਖਿਆ ਵੀ ਬਸ ਮੱਛੀਆਂ ਦੇ ਬੱਚੇ, ਮਤਲਬ ਜਿਹਨੂੰ ਬੱਚ ਕਹਿ ਦਿੰਦੇ ਆ, ਵੀ ਉਹ ਕੱਪੜੇ ਸਾਈਂ ਦੀ ਬਾਹਰੇ ਆ ਗਏ।
ਛੋਟੇ ਛੋਟੇ ਮੱਛੀ ਆ ਗਏ ਜੀ ਵਿੱਚ, ਦੇਖੋ ਜੀ।
ਅਤੇ ਮੈਂ ਉੱਥੋਂ ਡਰਦਾ ਡਰਦੇ ਨੇ ਹੌਲੀ ਜਿਹੀ ਹੌਲੀ ਹੌਲੀ ਕਰਕੇ ਉਹਨਾਂ ਨੂੰ ਇਕੱਲੇ ਇਕੱਲਾ ਕਰਕੇ ਦੁਬਾਰਾ ਸਰੋਵਰ ਦੇ ਵਿੱਚ ਪਾਣੀ ਦੇ ਵਿੱਚ ਭੇਜਿਆ। ਅਤੇ ਇਹ ਕਿਉਂਕਿ ਆਪਾਂ ਨੇ ਕਦੇ ਮੱਛੀ ਨੂੰ ਹੱਥ ਨਹੀਂ ਲਾਇਆ, ਤਾਂ ਕਰਕੇ ਥੋੜ੍ਹਾ ਜਿਹਾ ਡਰ ਵੀ ਲੱਗਦਾ ਸੀ ਵੀ ਪਤਾ ਨਹੀਂ ਕੀ ਹੁੰਦਾ, ਵੀ ਹੁੰਦੇ ਨੇ ਐਕਸਾਈਟਮੈਂਟ ਜੀ, ਤਾਂ ਕਰਕੇ ਇਹ ਕਰਕੇ ਵਿੱਕੀ ਕਹਿੰਦਾ ਵੀ ਬਸ ਹੁਣ ਹੋਰ ਨਹੀਂ ਹੈਗੇ। ਮੈਂ ਕਿਹਾ ਚੱਲ ਦੇਖ ਲੈਂਦੇ ਹਾਂ।
ਇਹ ਬਸ ਵਿੱਚ ਆਪੇ ਬਣ ਜਾਂਦਾ ਹੋਊ ਫਿਰ ਇਹ।
ਅਤੇ ਬਾਅਦ ਦੇ ਵਿੱਚ ਅਸੀਂ ਫੇਰ ਅਸੀਂ ਮਾਸਟਰ ਜੀ ਇੱਧਰ ਫੜਾਈ ਗਏ ਪੱਤੇ, ਅਸੀਂ ਕੱਢੀ ਗਏ ਸਾਰੇ। ਅਤੇ ਇੱਦਾਂ ਇੱਦਾਂ ਸੇਵਾ ਬਾਬੇ ਦੇ ਕਰੀ। ਅਤੇ ਇਹ ਤੋਂ ਬਾਅਦ ਅਸੀਂ ਪਾਣੀ ਵੀ ਬੂਟਿਆਂ ਦੇ ਵਿੱਚ ਆਲੇ ਦੁਆਲੇ, ਕਿਉਂਕਿ ਤੁਹਾਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਆ, ਸਰੋਵਰ ਦੇ ਵਿੱਚ ਜਿਹੜੇ ਆਲੇ ਦੁਆਲੇ ਬੂਟੇ ਸੀ ਸਾਰਿਆਂ ਦੇ ਵਿੱਚ ਪਾਣੀ ਪਾਇਆ ਅਤੇ ਸੇਵਾ ਬਾਬਾ ਪ੍ਰਵਾਨ ਕਰੇ, ਬਸ ਇਹੀ ਆ। ਕਿਉਂਕਿ ਇੱਥੇ ਅੰਬਾਂ ਦੇ ਬੂਟੇ ਹੋਣ ਦੇ ਕਾਰਨ ਛਾਂ ਰਹਿੰਦੀ ਹੈ ਅਤੇ ਉਹ ਪੱਤੇ।